ਭਾਈ, ਦੁੱਧ ਵਾਲਾ ਆ ਗਿਆ, ਦੁੱਧ ਪਵਾ ਲਓ।
ਹੁਣ ਮੈਂ ਕੀ ਕਰਾਂ? ਜੇ ਮੈਂ ਆਪਦੇ ਭਰਾ ਵਾਸਤੇ ਦੁੱਧ ਪਵਾ ਲਿਆ ਤੇ ਇਹਨੇ ਪੈਸੇ ਮੰਗਣੇ ਆ, ਜੇ ਮੈਂ ਨਾ ਪਵਾਇਆ ਤੇ ਫਿਰ ਮੇਰਾ ਭਰਾ ਰੋਊਗਾ।
ਪੁੱਤ, ਅੰਦਰੋਂ ਭਾਂਡਾ ਲਿਆ, ਦੁੱਧ ਪਵਾ ਲਾ। ਅੱਜ ਮੈਂ ਤੁਹਾਡੇ ਹੱਥ ਤਾਜ਼ਾ ਦੁੱਧ ਲੈ ਕੇ ਆਇਆ।
ਨਹੀਂ ਅੰਕਲ ਜੀ, ਅੱਜ ਤੋਂ ਅਸੀਂ ਦੁੱਧ ਨਹੀਂ ਲਿਆ ਕਰਨਾ, ਤੁਸੀਂ ਸਾਡੇ ਵਾਸਤੇ ਦੁੱਧ ਨਾ ਲੈ ਕੇ ਆਇਆ ਕਰੋ।
ਕਿਉਂ, ਦੁੱਧ 'ਚ ਕੋਈ ਖਰਾਬੀ ਆ? ਮੈਂ ਤਾਂ ਕੋਈ ਮਿਲਾਵਟ ਵੀ ਨਹੀਂ ਕਰਦਾ।
ਨਹੀਂ ਨਹੀਂ ਅੰਕਲ ਜੀ, ਐਵੇਂ ਦੀ ਕੋਈ ਗੱਲ ਨਹੀਂ, ਬਸ ਵੈਸੇ ਹੀ।
ਪੁੱਤ, ਜੇ ਦੁੱਧ 'ਚ ਕੋਈ ਖਰਾਬੀ ਆ ਤਾਂ ਮੈਨੂੰ ਦੱਸ ਦਿਓ, ਮੈਂ ਸੁਧਾਰ ਕਰ ਲੂੰਗਾ, ਪਰ ਮੇਰੇ ਤੋਂ ਬਿਨਾਂ ਕਿਸੇ ਹੋਰ ਤੋਂ ਦੁੱਧ ਨਾ ਲਿਓ।
ਨਹੀਂ ਨਹੀਂ ਅੰਕਲ ਜੀ, ਅਸੀਂ ਤੁਹਾਡੇ ਤੋਂ ਇਲਾਵਾ ਹੋਰ ਕਿਸੇ ਕੋਲੋਂ ਦੁੱਧ ਨਹੀਂ ਲੈਂਦੇ। ਬਾਕੀ ਰਹੀ ਗੱਲ ਤੁਹਾਡੇ ਦੁੱਧ ਦੀ, ਤੁਹਾਡਾ ਦੁੱਧ ਬਹੁਤ ਵਧੀਆ ਹੁੰਦਾ ਵਾ ਤੇ ਕੋਈ ਖਰਾਬੀ ਨਹੀਂ ਹੁੰਦੀ।
ਫਿਰ ਇਹੋ ਜਿਹਾ ਮੇਰੇ ਤੋਂ ਕੀ ਹੋ ਗਿਆ ਜਿਹੜਾ ਤੁਸੀਂ ਮੇਰਾ ਦੁੱਧ ਬੰਦ ਕਰਾਉਣ ਲੱਗੇ ਆ?
ਉਹ ਬਸ ਅੰਕਲ ਜੀ, ਹੁਣ ਨਾ ਸਾਨੂੰ ਦੁੱਧ ਦੀ ਲੋੜ ਹੈ ਨਹੀਂਗੀ, ਤਾਂ ਕਰਕੇ ਤੁਹਾਨੂੰ ਕਿਹਾ ਵਾ ਤੁਸੀਂ ਸਾਡਾ ਦੁੱਧ ਨਾ ਲੈ ਕੇ ਆਇਆ ਕਰੋ।
ਮੈਨੂੰ ਐਂ ਲੱਗਦਾ ਜਿਵੇਂ ਤੁਸੀਂ ਮੇਰੇ ਤੋਂ ਕੁਝ ਲੁਕੋ ਰਹੇ ਆ। ਪੁੱਤ, ਜੇ ਮੇਰੀ ਕੋਈ ਗਲਤੀ ਹੈ ਤਾਂ ਮੈਨੂੰ ਦੱਸ ਦਿਓ, ਮੈਂ ਸੁਧਾਰ ਲੂੰਗਾ।
ਨਹੀਂ ਨਹੀਂ ਅੰਕਲ ਜੀ, ਤੁਹਾਡੀ ਕੋਈ ਗਲਤੀ ਨਹੀਂਗੀ। ਦਰਅਸਲ ਗੱਲ ਇਹ ਆ, ਮੇਰੇ ਮੰਮੀ ਡੈਡੀ ਦੀ ਨਾ ਨੌਕਰੀ ਚਲੀ ਗਈ। ਹੁਣ ਮੈਨੂੰ ਕੋਈ ਪਤਾ ਨਹੀਂ ਵੀ ਉਹਨਾਂ ਦੀ ਨੌਕਰੀ ਕਦੋਂ ਵਾਪਸ ਮਿਲੂਗੀ, ਤਾਂ ਕਰਕੇ ਜਿਹੜੇ ਹੁਣ ਸਾਡੇ ਕੋਲ ਚਾਰ ਪੈਸੇ ਹੈਗੇ ਆ, ਉਹ ਸਾਨੂੰ ਸਾਂਭ ਕੇ ਰੱਖਣੇ ਪੈਣੇ ਆ।
ਕੀ? ਤੇਰੇ ਮੰਮੀ ਡੈਡੀ ਦੀ ਨੌਕਰੀ ਚਲੀ ਗਈ? ਇਹ ਤਾਂ ਫਿਰ ਬਹੁਤ ਮਾੜਾ ਹੋਇਆ। ਪਰ ਪੁੱਤ, ਫਿਰ ਤੇਰੇ ਨਿੱਕੇ ਭਰਾ ਦਾ ਦੁੱਧ ਬਿਨਾਂ ਕਿਵੇਂ ਸਰੂ?
ਹਾਂਜੀ ਅੰਕਲ ਜੀ, ਉਹ ਰੋਊਗਾ ਤਾਂ ਸਹੀ, ਪਰ ਛੱਡੋ, ਉਹ ਤਾਂ ਜਵਾਕ ਆ, ਕਿਸੇ ਨਾ ਕਿਸੇ ਚੀਜ਼ ਦਾ ਲਾਲਚ ਦੇ ਕੇ ਉਹਨੂੰ ਚੁੱਪ ਕਰਾ ਲਿਆ ਕਰਾਂਗੇ। ਜਦੋਂ ਸਾਡੇ ਹਾਲਾਤ ਹੀ ਇਹੋ ਜਿਹੇ ਆ ਤੇ ਅਸੀਂ ਵੀ ਕੀ ਕਰ ਸਕਦੇ ਆ?
ਨਹੀਂ ਨਹੀਂ ਪੁੱਤ, ਮੇਰੇ ਹੁੰਦੇ ਤੇਰਾ ਭਰਾ ਦੁੱਧ ਨੂੰ ਤਰਸੇ, ਇਹ ਮੈਂ ਕਦੇ ਨਹੀਂ ਹੋਣ ਦੇਣਾ। ਜਿਵੇਂ ਮੈਂ ਤੁਹਾਡੇ ਲਈ ਪਹਿਲਾਂ ਦੁੱਧ ਲੈ ਕੇ ਆਉਂਦਾ ਸੀ ਨਾ, ਸਾਰੀ ਜ਼ਿੰਦਗੀ ਐ ਲਿਆਉਂਦਾ ਰਹੂੰਗਾ।
ਨਹੀਂ ਨਹੀਂ ਅੰਕਲ ਜੀ, ਮੇਰੇ ਮੰਮੀ ਡੈਡੀ ਦੀ ਨੌਕਰੀ ਕਦੋਂ ਵਾਪਸ ਆਊਗੀ ਇਹ ਹਜੇ ਕੋਈ ਪਤਾ ਨਹੀਂ, ਤੇ ਸਾਡੇ ਕੋਲ ਇੰਨੇ ਪੈਸੇ ਵੀ ਹੈ ਨਹੀਂਗੇ ਜਿਹੜੇ ਅਸੀਂ ਤੁਹਾਨੂੰ ਦੇ ਸਕੀਏ।
ਤੇ ਪੁੱਤ, ਤੁਹਾਡੇ ਤੋਂ ਪੈਸੇ ਮੰਗੇ ਵੀ ਕੀਹਨੇ ਆ? ਜਿਵੇਂ ਤੁਸੀਂ ਮੇਰੇ ਤੋਂ ਪਹਿਲਾਂ ਦੁੱਧ ਲੈਂਦੇ ਸੀ, ਐਂ ਦੁੱਧ ਲੈਂਦੇ ਰਹੋ। ਜਦੋਂ ਤੇਰੇ ਮੰਮੀ ਡੈਡੀ ਨੂੰ ਨੌਕਰੀ ਮਿਲ ਜੂਗੀ, ਉਦੋਂ ਮੈਨੂੰ ਪੈਸੇ ਮਿਲ ਜਾਣਗੇ। ਇਹ ਕਿੱਡੀ ਗੱਲ ਆ?
ਨਹੀਂ ਨਹੀਂ ਅੰਕਲ ਜੀ, ਅਸੀਂ ਐਂ ਕਿਵੇਂ ਦੁੱਧ ਲੈ ਸਕਦੇ ਹਾਂ ਤੁਹਾਡੇ ਤੋਂ? ਇਹ ਮੈਨੂੰ ਸਹੀ ਨਹੀਂ ਲੱਗਦਾ।
ਫਿਰ ਇਹਦਾ ਮਤਲਬ ਮੈਂ ਵੀ ਉਦੋਂ ਸਹੀ ਨਹੀਂ ਕੀਤਾ ਜਦੋਂ ਮੇਰੀ ਮਾਂ ਦਾ ਆਪਰੇਸ਼ਨ ਹੋਣਾ ਸੀ, ਤੇਰੇ ਡੈਡੀ ਨੇ ਮੈਨੂੰ 5 ਲੱਖ ਰੁਪਇਆ ਐਡਵਾਂਸ ਦਿੱਤਾ ਸੀ ਮਾਂ ਦਾ ਇਲਾਜ ਕਰਾਉਣ ਵਾਸਤੇ।
ਆਹ ਲੈ 5 ਲੱਖ ਰੁਪਇਆ, ਪਹਿਲਾਂ ਤੂੰ ਆਪਦੀ ਮੰਮੀ ਦਾ ਇਲਾਜ ਕਰਾ ਲਾ।
ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਂ ਤੁਹਾਡਾ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦਾ।
ਪਰ ਅੰਕਲ ਜੀ, ਉਦੋਂ ਗੱਲ ਹੋਰ ਸੀ, ਹੁਣ ਗੱਲ ਹੋਰ ਆ।
ਪਰ ਪੁੱਤ, ਤੇਰੇ ਡੈਡੀ ਦਾ ਉਹ ਅਹਿਸਾਨ ਮੈਂ ਕਿਵੇਂ ਭੁੱਲ ਜਾਵਾਂ?
ਪਰ ਅੰਕਲ ਜੀ, ਜੇ ਅਸੀਂ ਐਂ ਦੁੱਧ ਲੈਣ ਲੱਗ ਗਏ ਫਿਰ ਤਾਂ ਤੁਹਾਡਾ ਬਹੁਤ ਨੁਕਸਾਨ ਹੋਊਗਾ।
ਨਹੀਂ ਪੁੱਤ, ਨੁਕਸਾਨ ਤਾਂ ਉਦੋਂ ਹੋਊਗਾ ਜਦੋਂ ਤੁਸੀਂ ਮੇਰੇ ਤੋਂ ਦੁੱਧ ਲੈਣਾ ਬੰਦ ਕਰ ਦੋਗੇ। ਨਾਲੇ ਉਹ ਇਨਸਾਨ ਕਾਹਦਾ ਜਿਹੜਾ ਔਖੇ ਟਾਈਮ ਕਿਸੇ ਦੇ ਕੰਮ ਨਾ ਆ ਸਕੇ। ਮੈਂ ਤਾਂ ਜਿਵੇਂ ਪਹਿਲਾਂ ਦੁੱਧ ਦੇ ਕੇ ਜਾਂਦਾ ਸੀ, ਉਵੇਂ ਦੁੱਧ ਦੇ ਕੇ ਜਾਇਆ ਕਰੂੰਗਾ। ਜਾ ਤੂੰ ਅੰਦਰੋਂ ਬਰਤਨ ਲੈ ਕੇ ਆ।
ਅੰਕਲ ਜੀ, ਅੱਜ ਤੁਹਾਡੇ ਵਰਗੇ ਲੋਕਾਂ ਕਰਕੇ ਇਨਸਾਨੀਅਤ ਜਿੰਦਾ ਵਾ। ਅੱਜ ਤੁਸੀਂ ਸਾਬਿਤ ਕਰਤਾ ਵੀ ਇਨਸਾਨ ਕੋਲ ਪੈਸਾ ਨਹੀਂ, ਦਿਲ ਵੱਡਾ ਹੋਣਾ ਚਾਹੀਦਾ।
ਨਹੀਂ ਨਹੀਂ ਪੁੱਤ, ਮੈਂ ਕੁਝ ਨਹੀਂ ਕੀਤਾ, ਜੋ ਕਰਦਾ ਉਹ ਪਰਮਾਤਮਾ ਕਰਦਾ। ਜਾ ਤੂੰ ਬਰਤਨ ਲੈ ਕੇ ਆ ਤੇ ਆਪਦੇ ਨਿੱਕੇ ਭਰਾ ਨੂੰ ਦੁੱਧ ਪਿਆ। ਜਾ ਭੱਜ ਜਾ।
ਘਰ ਤੋੜ ਕਿਸੇ ਦਾ ਵਸੀਏ ਨਾ, ਰੋਂਦਾ ਵੇਖ ਕੋਈ ਹੱਸੀਏ ਨਾ। ਹੋ ਸੱਜਣਾਂ ਨੂੰ ਜੇ ਪਵੇ ਮੁਸੀਬਤ, ਹੱਥ ਛੁਡਾ ਕੇ ਨਸੀਏ ਨਾ। ਖਾਲੀ ਭਾਂਡਾ ਬਹੁਤੀ ਵਾਜ ਕਰੇ, ਮੇਰੀ ਮੇਰੀ ਕਹਿੰਦਾ ਏ।
ਦੋ ਟਾਈਮ ਦੀ ਰੋਟੀ ਤਾਂ ਰੱਬ ਸਭ ਨੂੰ ਦਿੰਦਾ ਏ, ਦੋ ਟਾਈਮ ਦੀ ਰੋਟੀ ਤਾਂ ਰੱਬ ਸਭ ਨੂੰ ਦਿੰਦਾ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ ਤੇ ਵੀਡੀਓ ਦੇ ਵਿੱਚ ਮੈਸੇਜ ਕੀ ਆ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵੈਸੇ ਸਾਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਬਹੁਤ ਸਾਡੀਆਂ ਵੀਡੀਓ ਨੂੰ ਸ਼ੇਅਰ ਵੀ ਕਰਦੇ ਆ, ਕਮੈਂਟ ਵੀ ਕਰਦੇ ਆ। ਐਦਾਂ ਹੀ ਪਿਆਰ ਕਰਦੇ ਰਹੋ। ਹਾਂਜੀ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਅਸੀਂ ਇੰਨੇ ਅਸੀਂ
ਇੰਨੀ ਅਸੀਂ ਮਿਹਨਤ ਨਾਲ ਹੀ ਵੀਡੀਓ ਬਣਾਈ ਆ, ਮਿਹਨਤ ਬਹੁਤ ਲੱਗਦੀ ਆ ਨਾ। ਵੇਲੇ ਸੂਰਜ ਹੈ ਵੀ ਸਾਡੇ ਮੂੰਹ ਤੇ ਵੱਜਦਾ ਤੇ ਅਸੀਂ ਉਹ ਧੁੱਪੇ ਖੜ ਕੇ ਵੀਡੀਓ ਬਣਾਈ ਆ ਨਾ। ਮੈਸੇਜ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਲਾਈਕ।
Thank you so much.